Making sure they have their proper um, paperwork.
Harjinder ਦੇ ਟਰੱਕ ਹਾਦਸੇ ਵਾਲਾ ਮਾਮਲਾ ਕਾਫੀ ਉਲਝਦਾ ਜਾ ਰਿਹਾ ਹੈ ਤੇ ਇਸੇ ਦਰਮਿਆਨ ਅਮਰੀਕਾ ਦੇ ਫਲੋਰੀਡਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਨੂੰ ਇੱਕ ਪੰਜਾਬੀ ਸਿੱਖ ਨੌਜਵਾਨ ਨੇ ਸਾਂਝਾ ਕੀਤਾ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ।
Inspection stations into uh, immigration checkpoints, basically.
ਉਸ ਦਾ ਕਹਿਣਾ ਹੈ ਕਿ ਫਲੋਰੀਡਾ ਦੀ ਸਰਕਾਰ ਨੇ ਇੱਕ ਸਖਤ ਫੈਸਲਾ ਲੈ ਲਿਆ ਹੈ। ਉਹਨਾਂ ਨੇ ਆਪਣੇ ਸਾਰੇ ਵਜ਼ਨ ਚੈੱਕ ਵਾਲੇ ਪੁਆਇੰਟ ਅਤੇ ਖੇਤੀਬਾੜੀ ਜਾਂਚ ਸਟੇਸ਼ਨ ਇਮੀਗ੍ਰੇਸ਼ਨ ਚੈੱਕ ਪੋਸਟਾਂ ਵਿੱਚ ਬਦਲ ਦਿੱਤੇ ਹਨ। ਇਹਨਾਂ ਥਾਵਾਂ ਉੱਪਰ ਆਈਸੀਈ ਦੇ ਅਧਿਕਾਰੀ ਤਾਇਨਾਤ ਹਨ। ਨਾਲ ਹੀ ਲੋਕਲ ਪੁਲਿਸ ਵੀ ਹਰ ਟਰੱਕ ਨੂੰ ਰੋਕ ਕੇ ਜਾਂਚ ਕਰ ਰਹੀ ਹੈ। ਹਰ ਇੱਕ ਤੋਂ ਕਾਗਜ਼ਾਤ ਵੇਖੇ ਜਾ ਰਹੇ ਹਨ ਕਿ ਉਹਨਾਂ ਕੋਲ ਗ੍ਰੀਨ ਕਾਰਡ ਹੈ ਜਾਂ ਅਮਰੀਕੀ ਨਾਗਰਿਕਤਾ। ਜੇ ਕਿਸੇ ਕੋਲ ਸਿਰਫ ਵਰਕ ਪਰਮਿਟ ਮਿਲਿਆ ਹੋਇਆ ਹੈ ਤਾਂ ਉਹਨਾਂ ਨੂੰ ਫਲੋਰੀਡਾ ਵਿੱਚ ਰੁਕਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਕੁਝ ਲੋਕਾਂ ਨੂੰ ਰਾਜ ਤੋਂ ਬਾਹਰ ਭੇਜਿਆ ਜਾ ਰਿਹਾ ਹੈ ਤੇ ਕੁਝ ਨੂੰ ਇੰਗਲਿਸ਼ ਟੈਸਟ ਵੀ ਪਾਸ ਕਰਨਾ ਪੈ ਰਿਹਾ ਹੈ। ਉਸ ਨੌਜਵਾਨ ਨੇ ਦੱਸਿਆ ਕਿ ਸੋਮਵਾਰ ਤੋਂ ਅੱਜ ਤੱਕ ਉਸ ਦੇ ਕੋਈ ਵੀ ਟਰੱਕ ਫਲੋਰੀਡਾ ਵਿੱਚ ਨਹੀਂ ਵੜੇ, ਜਦਕਿ ਪਹਿਲਾਂ ਰੋਜ਼ਾਨਾ ਤਿੰਨ ਤੋਂ ਚਾਰ ਟਰੱਕ ਸਮਾਨ ਲੈ ਕੇ ਉੱਥੇ ਪਹੁੰਚਦੇ ਸਨ। ਹੁਣ ਸਾਰੇ ਟਰੱਕ ਰੁਕੇ ਹੋਏ ਹਨ। ਇਸ ਨਾਲ ਗਾਹਕ ਵੀ ਖੁਸ਼ ਨਹੀਂ ਹਨ। ਉਹਨਾਂ ਨੂੰ ਆਪਣਾ ਸਮਾਨ ਸਮੇਂ ਤੇ ਚਾਹੀਦਾ ਹੈ, ਪਰ ਜਦੋਂ ਹਾਲਾਤ ਬਾਰੇ ਸਮਝਾਇਆ ਜਾਂਦਾ ਹੈ ਤਾਂ ਉਹ ਕੁਝ ਸਮਝ ਲੈਂਦੇ ਹਨ, ਪਰ ਅਸਲ ਵਿੱਚ ਉਹਨਾਂ ਦਾ ਕੰਮ ਪ੍ਰਭਾਵਿਤ ਹੋ ਰਿਹਾ ਹੈ। ਜਦ ਉਹਨਾਂ ਦੀ ਕਾਰੋਬਾਰੀ ਗਤੀਵਿਧੀ ਹੌਲੀ ਹੁੰਦੀ ਹੈ ਤਾਂ ਸਾਡੇ ਵਰਗਿਆਂ ਦਾ ਵੀ ਨੁਕਸਾਨ ਹੁੰਦਾ ਹੈ। ਕਈ ਡਰਾਈਵਰ ਹੁਣ ਖੁੱਲ੍ਹ ਕੇ ਕਹਿ ਰਹੇ ਹਨ ਕਿ ਉਹ ਫਲੋਰੀਡਾ ਜਾਣ ਤੋਂ ਡਰ ਰਹੇ ਹਨ। ਇਹ ਕੇਵਲ ਵਰਕ ਪਰਮਿਟ ਵਾਲਿਆਂ ਲਈ ਹੀ ਨਹੀਂ, ਸਗੋਂ ਗ੍ਰੀਨ ਕਾਰਡ ਹੋਲਡਰ ਲਈ ਵੀ ਡਰ ਦੇ ਸਾਏ ਹੇਠ ਹੈ। ਉਸ ਨੌਜਵਾਨ ਨੇ ਇੱਕ ਮਿਸਾਲ ਦਿੱਤੀ। ਉਸ ਦੀ ਕੰਪਨੀ ਨਾਲ ਇੱਕ ਪਤੀ ਪਤਨੀ ਦੀ ਟੀਮ ਦੋ ਹਜ਼ਾਰ ਪੰਦਰਾਂ ਤੋਂ ਜੁੜੀ ਹੋਈ ਹੈ। ਪਤੀ ਕੋਲ ਗ੍ਰੀਨ ਕਾਰਡ ਹੈ ਅਤੇ ਉਹ ਲਗਭਗ ਵੀਹ ਤੋਂ ਪੱਚੀ ਸਾਲ ਤੋਂ ਅਮਰੀਕਾ ਵਿੱਚ ਰਹਿ ਰਿਹਾ ਹੈ, ਪਰ ਉਸ ਨੇ ਅਜੇ ਤੱਕ ਨਾਗਰਿਕਤਾ ਲਈ ਨਹੀਂ। ਇਹ ਜੋੜਾ ਹਿਸਪੈਨਿਕ ਹੈ, ਪਤਨੀ ਇੱਥੇ ਦੀ ਜੰਮੀ ਹੈ। ਉਹਨਾਂ ਨੇ ਸੋਮਵਾਰ ਦੀ ਰਾਤ ਕਾਲ ਕਰਕੇ ਕਿਹਾ ਕਿ ਉਹ ਹੁਣ ਫਲੋਰੀਡਾ ਨਹੀਂ ਜਾਣਗੇ। ਨੌਜਵਾਨ ਹੈਰਾਨ ਹੋ ਗਿਆ, ਕਿਉਂ? ਉਹਨਾਂ ਦੇ ਸਾਰੇ ਕਾਗਜ਼ ਸਹੀ ਹਨ। ਪਤਨੀ ਨੇ ਸਮਝਾਇਆ ਕਿ ਪਤੀ ਦੀ ਇੰਗਲਿਸ਼ ਬਹੁਤ ਮਜ਼ਬੂਤ ਨਹੀਂ ਹੈ। ਉਹ ਡਰਦਾ ਹੈ ਕਿ ਜੇ ਉੱਥੇ ਉਸ ਨੂੰ ਟੈਸਟ ਦੇਣਾ ਪੈ ਗਿਆ ਤਾਂ ਉਹ ਪਾਸ ਨਹੀਂ ਹੋ ਸਕਿਆ ਤਾਂ ਉਸ ਨੂੰ ਸਜ਼ਾ ਜਾਂ ਗ੍ਰਿਫਤਾਰੀ ਵੀ ਹੋ ਸਕਦੀ ਹੈ। ਘਰ ਵਿੱਚ ਉਹਨਾਂ ਦੇ ਬੇਟੇ ਬੇਟੀ ਹਨ, ਉਹ ਕਿਸੇ ਵੀ ਤਰ੍ਹਾਂ ਦਾ ਖਤਰਾ ਨਹੀਂ ਲੈਣਾ ਚਾਹੁੰਦੇ। ਇਸ ਕਾਰਨ ਪ੍ਰਭਾਵ ਸਿਰਫ ਨਵੇਂ ਆਏ ਲੋਕਾਂ ਉੱਪਰ ਨਹੀਂ ਪੈ ਰਿਹਾ, ਸਗੋਂ ਉਹਨਾਂ ਉੱਪਰ ਵੀ ਜੋ ਸਾਲਾਂ ਤੋਂ ਇੱਥੇ ਜੀਵਨ ਬਿਤਾ ਰਹੇ ਹਨ। ਇਹ ਗੱਲ ਕਿਸੇ ਲਈ ਵੀ ਚੰਗੀ ਨਹੀਂ। ਜੋ ਹਾਦਸਾ ਹੋਇਆ ਉਹ ਬਹੁਤ ਹੀ ਦੁਖਦਾਈ ਸੀ, ਜੇ ਉਸ ਪਰਿਵਾਰ ਲਈ ਦੁਆਵਾਂ ਦੀ ਲੋੜ ਹੈ, ਪਰ ਕੁਝ ਲੋਕ ਇਸ ਘਟਨਾ ਨੂੰ ਆਪਣਾ ਰਾਜਨੀਤਿਕ ਹਥਿਆਰ ਬਣਾ ਕੇ ਵਰਤ ਰਹੇ ਹਨ। ਇਹ ਨਾ ਅਮਰੀਕਾ ਲਈ ਠੀਕ ਹੈ ਅਤੇ ਨਾ ਹੀ ਅਮਰੀਕੀਆਂ ਲਈ।
ਇਹ ਸਮਾਂ ਹੈ ਜਦ ਸਾਰੇ ਮਿਲ ਕੇ ਹੱਲ ਲੱਭਣ ਦੀ ਲੱਭਣ ਲਈ ਇਕੱਠੇ ਹੋਣ, ਇੱਕ ਦੂਜੇ ਉੱਤੇ ਦੋਸ਼ ਮੜ੍ਹਨ ਦੀ ਬਜਾਏ ਕੁਝ ਹੱਲ ਲੱਭਿਆ ਜਾ ਸਕੇ, ਨਾ ਹੀ ਹੋਰ ਸੂਬਿਆਂ ਜਾਂ ਹੋਰ ਜਾਤੀਆਂ ਨੂੰ ਨਿਸ਼ਾਨਾ ਬਣਾਉਣ ਨਾਲ ਕੋਈ ਹੱਲ ਨਿਕਲੇਗਾ। ਇਸ ਤਰ੍ਹਾਂ ਸਿਰਫ ਰਾਹ ਹੋਰ ਉਲਝਣਗੇ ਅਤੇ ਅਸੀਂ ਕਿਸੇ ਮੰਜ਼ਿਲ ਤੇ ਨਹੀਂ ਪਹੁੰਚਾਂਗੇ। ਤਾਂ ਦੋਸਤੋ, ਹੁਣ ਦੇਖਣਾ ਇਹ ਹੋਵੇਗਾ ਕਿ ਹਰਜਿੰਦਰ ਦੇ ਮਾਮਲੇ ਦੇ ਵਿੱਚ ਕੀ ਸਰਕਾਰ ਉਸ ਨੂੰ ਇਨਸਾਫ ਦੇਵੇਗੀ ਜਾਂ ਉਸ ਨੂੰ ਜੋ ਪੰਤਾਲੀ ਸਾਲ ਦੀ ਸਜ਼ਾ ਕਹੀ ਜਾ ਰਹੀ ਹੈ ਉਹੀ ਵਾਪਸ ਹੋਵੇਗੀ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।